ਬਾਕੀ ਰਾਤ ਵਾਸਤੇ ਮੈਂ ਸੋਚ ਲਿਆ, ਇੱਥੇ ਇੱਕ ਮੁੰਡਾ ਮੈਂ ਦੇਖ ਲਿਆ, ਉਹਨੂੰ ਮੈਂ ਕਿਹਾ ਰਾਤ ਨੂੰ ਇੱਥੇ ਤੂੰ ਰਹਿਣਾ। ਹਾਂ, ਚੌਂਕੀਦਾਰ ਤਾਂ ਨਹੀਂ ਹੋ ਸਕਦਾ, ਉਹ ਵੀ ਦੇਵ ਵਾਲਾ ਜਿਹਾ, ਉਹਨੂੰ ਕਹੂੰਗਾ ਵੀ ਰਾਤ ਇੱਥੇ ਰਹਿਣੇ। ਪਰ ਅੰਦਰ ਵਾਸਤੇ ਜਿੱਦਾਂ ਤੁਹਾਨੂੰ ਵੀ ਪਾਣੀ ਪਿਲਾਉਣਾ, ਚਾਹ ਪਿਲਾਉਣੀ, ਉਹਦੇ ਵਾਸਤੇ ਇੱਕ ਲੇਡੀ ਰੱਖਣੀ ਪੈਣੀ ਸਟਾਫ। ਪਿੰਡਾਂ ਵਿੱਚ ਜਿੱਦਾਂ ਡਿਸਪੈਂਸਰੀਆਂ ਆਲਰੇਡੀ ਪਹਿਲਾਂ ਚੱਲਦੀਆਂ ਸੀ, ਉੱਥੇ ਤਾਂ ਸਫਾਈ ਸੇ।
ਸਾਹ ਲਓ ਲੰਬੇ ਲੰਬੇ, ਛੱਡੋ। ਹਾਂਜੀ, ਲਓ ਸਾਹ ਲਓ। ਠੀਕ ਕੀ ਦਿੱਕਤ ਹੋਈ ਤੁਹਾਨੂੰ ਅੰਕਲ ਜੀ?
ਜ਼ਹਿਰ ਬੀਪੀ ਵਧਿਆ ਸੀਗਾ।
ਅੱਛਾ ਅੱਛਾ।
ਉਹ ਤੋਂ ਬਾਅਦ ਵਿੱਚ ਮੇਰੀ ਲੱਤਾਂ ਖੜ ਗਈਆਂ, ਉਹ ਦਰਦ ਪਈਆਂ, ਪਰ ਹੁਣ ਦਰਦ ਬਹੁਤ ਕਰਦੀਆਂ।
ਹੂੰ ਕਦੋਂ ਤੋਂ ਦਰਦ ਹੋ ਰਹੀ ਹੈ?
ਸਵੇਰ ਦੀ ਹੁੰਦੀ ਹੈ, ਜਦੋਂ ਵੀ ਕਿਸੇ ਟਾਈਮ ਵੀ ਮਤਲਬ।
ਹੂੰ ਹੂੰ
ਉਹਨਾਂ ਦਾ ਪ੍ਰੋਟੋਕੋਲ ਜੋ ਹੈਗਾ, ਕਿਉਂਕਿ ਗੌਰਮੈਂਟ ਦੇ ਹੀ ਬੰਦੇ ਆਉਂਦੇ ਨੇ ਲੈਣ ਸੈਂਪਲ।
ਨਹੀਂ, ਹਰ ਟਾਈਮ ਬੈਠਾ ਨਹੀਂ ਹੋਊਗਾ।
ਮਤਲਬ।
ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਡਾਕਟਰ ਸਕਸ਼ਮ, ਮੈਂ ਐਮਓ ਹੈਗਾ ਆਮ ਆਦਮੀ ਕਲੀਨਿਕ 'ਚ ਜਿਹੜੀ ਹੁਣੇ ਖੋਲ੍ਹੀ ਹੈ। ਹਾਂਜੀ।
ਸਰ, ਜੇਕਰ ਗੱਲ ਕਰੀਏ ਨਕੋਦਰ ਦੇ ਵਿੱਚ ਪਹਿਲਾ ਆਮ ਆਦਮੀ ਕਲੀਨਿਕ ਖੁੱਲਿਆ ਹੈਗਾ ਮੁਹੱਲਾ ਸ਼ੇਰਪੁਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ। ਪਹਿਲੀ ਗੱਲ ਤਾਂ ਜਿਹੜਾ ਆਮ ਆਦਮੀ ਕਲੀਨਿਕ ਖੋਲ੍ਹਿਆ ਹੈਗਾ ਹੈ, ਮਾਨ ਸਰਕਾਰ ਦੀ ਦੇਣ ਹੈ ਨਕੋਦਰ ਵਾਸੀਆਂ ਨੂੰ। ਪਹਿਲੇ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀਗੀ, ਜਿਵੇਂ ਹੁਣ ਜਿਵੇਂ ਇਸ ਦੇ ਖੁੱਲ੍ਹਣ ਨਾਲ ਕੀ ਹੈ, ਇੱਕ ਤਾਂ ਸਾਰਾ ਕੁਛ ਨਿਸ਼ੁਲਕ ਹੈਗਾ, ਉਹ ਜਦੋਂ ਮਰਜ਼ੀ ਆ ਕੇ ਦਵਾਈ ਲੈ ਸਕਦੇ ਨੇ। ਸਾਡੇ ਕੋਲ ਅੱਸੀ ਪਲੱਸ ਦਵਾਈਆਂ ਨੇ ਅਤੇ ਸੈਵਨਟੀ ਪਲੱਸ ਤਰ੍ਹਾਂ ਦੇ ਟੈਸਟ ਹੁੰਦੇ ਨੇ, ਠੀਕ ਹੈ ਨਾ। ਅਤੇ ਉਹਨਾਂ ਦੀ ਇਹ ਜੋ ਇਹ ਨਿਜਾਤ ਦੀ ਦਿਲਾਇਆ ਜਾਏਗਾ ਉਹਨਾਂ ਦੀਆਂ ਬਿਮਾਰੀਆਂ ਤੋਂ। ਹਾਂਜੀ।
ਸਰ, ਜੇਕਰ ਗੱਲ ਕਰੀਏ ਆਮ ਆਦਮੀ ਕਲੀਨਿਕ ਦੇ ਵਿੱਚ ਕਾਫੀ ਵਾਰ ਦੇਖਿਆ ਜਾਂਦਾ ਕਿ ਟੈਸਟ ਵਗੈਰਾ ਦੀ ਬੜੀ ਪ੍ਰੋਬਲਮ ਆਉਂਦੀ ਹੈਗੀ, ਇੱਥੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈ?
ਨਹੀਂ, ਦੇਖੋ, ਜਿਵੇਂ ਕਿ ਹੁਣੇ ਹੁਣੇ ਸ਼ੁਰੂ ਹੋਇਆ ਹੈ, ਥੋੜ੍ਹੀ ਜਿਹੀ ਤਾਂ ਉਹਨਾਂ ਨੂੰ ਕਿੱਲਤ ਦੀ ਸਮੱਸਿਆ ਆਏਗੀ, ਪਰ ਜਿਵੇਂ ਜਿਵੇਂ ਕਿ ਹੁਣ ਟਾਈਮ ਬੀਤੇਗਾ ਉਹਨਾਂ ਨੂੰ ਇੰਨੀ ਸਮੱਸਿਆ ਨਹੀਂ ਆਏਗੀ। ਹਾਂਜੀ।
ਤੇ ਕੀ ਕੀ ਫੈਸਿਲਿਟੀਆਂ ਦੇ ਰਹੇ ਆ ਇੱਥੇ?
ਜਿਵੇਂ ਕਿ
ਫੈਸਿਲਿਟੀਜ਼ ਕੀ ਕੀ ਹੈਗੀ ਆ, ਕਿੰਨੇ ਟੈਸਟ ਹੈਗੇ ਆ, ਕਿਹੜੇ ਕਿਹੜੇ ਟੈਸਟ ਹੈਗੇ ਆ?
ਹਾਂ, ਜੇ ਤਾਂ ਟੈਸਟਾਂ ਦੀ ਕੀ ਗੱਲ ਕੀਤੀ ਜਾਵੇ, ਸਾਡੇ ਕੋਲ ਸੱਤਰ ਪਲੱਸ ਟੈਸਟ ਹੈਗੇ ਨੇ ਅਤੇ ਜਿਹੜੀਆਂ ਦਵਾਈਆਂ ਨੇ ਏਟੀ ਪਲੱਸ ਹੈਗੀਆਂ ਨੇ। ਇਹ ਜੇ ਟੈਸਟਾਂ ਦੀ ਗੱਲ ਕੀਤੀ ਜਾਵੇ, ਇਹਦੇ 'ਚ ਖੂਨ ਦੀ ਜਾਂਚ ਹੋ ਗਈ, ਲੀਵਰ, ਕਿਡਨੀ ਦੇ, ਠੀਕ ਹੈ, ਹੋਰ ਕਈ ਤਰ੍ਹਾਂ ਸ਼ੂਗਰ ਚੈੱਕ ਕਰਨ ਦੇ ਵੀ ਹੈਗੇ ਨੇ ਟੈਸਟ ਵੀ ਕੀਤੇ ਜਾਂਦੇ ਨੇ।
ਤੇ ਸਰ, ਇਹਦੀ ਕੋਈ ਪਰਚੀ ਵਗੈਰਾ ਵੀ ਲਗਾਈ ਗਈ ਹੈ?
ਨਹੀਂ ਨਹੀਂ, ਇਹਦੀ ਕੋਈ ਨਿ ਨਿਸ਼ੁਲਕ ਹੈਗਾ ਹੈ। ਬਸ ਪੇਸ਼ੈਂਟ ਨੂੰ ਕੀ ਕਰਨਾ, ਆਪਣਾ ਆਧਾਰ ਕਾਰਡ ਨਾਲ ਲੈ ਕੇ ਆਉਣ ਤਾਂ ਕਿ ਉਹਨਾਂ ਦੀ ਆਪਾਂ ਔਨਲਾਈਨ ਐਂਟਰੀ ਚੜ੍ਹਾ ਸਕੀਏ ਕਿ ਉਹ ਕੋਈ ਗਲਤ ਤਾਂ ਨਹੀਂ ਡਾਟਾ ਹੈਗਾ, ਠੀਕ ਹੈ, ਕਿ ਬੰਦਾ ਸਹੀ ਹੈ, ਉਹਦਾ ਨਾਮ ਸਹੀ ਹੈ, ਠੀਕ ਹੈ ਨਾ। ਹਾਂਜੀ।
ਤੇ ਸਰ, ਕੀ ਲੋਕਾਂ ਨੂੰ ਮੈਸੇਜ ਹੈਗਾ?
ਇਹ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਇਹ ਸਰਕਾਰ ਨੇ ਤੁਹਾਡੀ ਸਹੂਲੀਅਤ ਲਈ ਖੋਲ੍ਹਿਆ ਹੈ, ਇੱਥੇ ਆਓ ਅਤੇ ਵੱਧ ਤੋਂ ਵੱਧ ਫਾਇਦਾ ਲਓ ਇਸ ਕਲੀਨਿਕ ਦਾ ਆ ਕੇ।
ਠੀਕ।
ਹਾਂਜੀ, ਮੈਂ ਪ੍ਰਦੀਪ ਸਿੰਘ ਸ਼ੇਰਪੁਰ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਨਕੋਦਰ। ਸਾਡੇ ਹਲਕਾ ਨਕੋਦਰ ਦੇ ਵਿੱਚ ਮੁਹੱਲਾ ਕਲੀਨਿਕ ਖੁੱਲ੍ਹਿਆ ਵਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਐਮ ਐਲ ਏ ਬੀਬੀ ਇੰਦਰਜੀਤ ਕੌਰ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਏਰੀਆ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਅਤੇ ਇੱਥੇ ਅੱਸੀ ਪਲੱਸ ਦਵਾਈਆਂ, ਅੱਸੀ ਪਲੱਸ ਤਰ੍ਹਾਂ ਦੀਆਂ ਦਵਾਈਆਂ ਮਿਲਦੀਆਂ ਵਾ ਅਤੇ ਪੰਜਾਹ ਦੇ ਪਲੱਸ ਜਿਹੜੇ ਆਪਣੇ ਟੈਸਟ ਵਗੈਰਾ ਟੋਟਲੀ ਫ੍ਰੀ ਹੁੰਦੇ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਜੇਕਰ ਕਿਸੇ ਨੂੰ ਕੋਈ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਉਹ ਇੱਥੇ ਆ ਕੇ ਮੁਹੱਲਾ ਕਲੀਨਿਕ ਦਾ ਲਾਭ ਲੈਣ ਅਤੇ ਇੱਥੇ ਉਹਦੀ ਜੋ ਵੀ ਆਪਣੀ ਫੈਸਿਲਿਟੀ ਆ ਉਹਨੂੰ ਪ੍ਰਾਪਤ ਕਰਨ।
ਮੈਂ ਅਮਰੀਕ ਸਿੰਘ ਥਿੰਦ, ਕਾਉਂਸਲਰ, ਆਮ ਆਦਮੀ ਪਾਰਟੀ ਨਕੋਦਰ। ਅੱਜ ਸਾਡੇ ਮੁਹੱਲਾ ਸ਼ੇਰਪੁਰ ਵਿਖੇ ਆਮ ਆਦਮੀ ਕਲੀਨਿਕ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਸਾਡੀ ਐਮਐਲਏ ਬੀਬੀ ਇੰਦਰਜੀਤ ਮਾਨ ਜੀ ਉਹਨਾਂ ਸਾਨੂੰ ਦਿੱਤਾ ਹੈ, ਜੋ ਕਿ ਇਹਦੀ ਬਹੁਤ ਵਧੀਆ ਹੈ ਔਰ ਮੁਹੱਲਾ ਨਿਵਾਸੀਆਂ ਨੂੰ ਬੜੀ ਵਧੀਆ ਸਹੂਲਤ ਮਿਲੀ ਹੈ। ਮੈਂ ਆਪਣੇ ਮੁਹੱਲਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹੜੇ ਅੱਗੇ ਆਰਐਮਪੀ ਡਾਕਟਰ ਜਾਂ ਮੈਡੀਕਲ ਤੋਂ ਦਵਾਈਆਂ ਲੈਂਦੇ ਸੀ, ਉੱਥੋਂ ਬੰਦ ਕਰੋ ਔਰ ਹੁਣ ਇਹਨਾਂ ਕੋਲ ਆ ਕੇ ਲਓ। ਇੱਥੇ ਐਮਬੀਬੀਐਸ ਡਾਕਟਰ ਬੈਠੇ ਆ, ਹਰ ਤਰ੍ਹਾਂ ਦੇ ਟੈਸਟ ਫ੍ਰੀ ਆ, ਇੱਥੇ ਚੈੱਕ ਕਰਾ ਕੇ ਆਪਣੀ ਦਵਾਈ ਲਓ। ਔਰ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਐਮਐਲਏ ਬੀਬੀ ਇੰਦਰਜੀਤ ਮਾਨ ਜੀ। Thank you ਜੀ।
ਹਾਂਜੀ ਮਣੀ ਜੀ, ਜੇਕਰ ਗੱਲ ਕਰੀਏ ਨਕੋਦਰ ਦੇ ਵਿੱਚ ਪਹਿਲਾ ਮੁਹੱਲਾ ਸ਼ੇਰਪੁਰ ਦੇ ਵਿੱਚ ਮੁਹੱਲਾ ਕਲੀਨਿਕ ਖੁੱਲਿਆ ਹੈਗਾ, ਕੀ ਕਹਿਣਾ ਚਾਹੋਗੇ?
ਇਹ ਜੀ ਸਰਕਾਰ ਦਾ ਬੜਾ ਵਧੀਆ ਉਪਰਾਲਾ, ਜੋ ਕਿ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਆਪਣੇ ਦੱਸਿਆ ਸੀ ਕਿ ਅਸੀਂ ਸਿਹਤ ਸਹੂਲਤ ਲਈ ਬਹੁਤ ਵਧੀਆ ਮਤਲਬ ਸਰਕਾਰ ਆਪਾਂ ਨੂੰ ਦੇ ਰਹੀ ਆ। ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਆਪਾਂ ਇਹਦਾ ਵੱਧ ਤੋਂ ਵੱਧ ਲਾਭ ਲਈਏ। ਕੋਈ ਛੋਟੀ ਮੋਟੀ ਵੀ ਬੁਖਾਰ ਦੀ ਵੀ ਪ੍ਰੋਬਲਮ ਹੁੰਦੀ, ਸਿਰ ਵੀ ਦੁਖਦਾ, ਉਹਦੇ ਲਈ ਵੀ ਨੌ ਤੋਂ ਤਿੰਨ ਵਜੇ ਤੱਕ ਆਪਣੇ ਕੋਲ ਡਾਕਟਰ ਇੱਥੇ ਸ਼ਾਮਲ ਆ, ਕਿ ਆਪਾਂ ਇਸ ਚੀਜ਼ ਦਾ ਵੱਧ ਤੋਂ ਵੱਧ ਫਾਇਦਾ ਲਈਏ। ਜਿਹੜੇ ਆਪਾਂ ਮੈਡੀਕਲ ਤੋਂ ਜਾਂ ਕੁਛ ਲੈਂਦੇ ਸੀ ਦਵਾਈ ਮਾੜੀ ਮੋਟੀ ਵੀ, ਉਹ ਆਪਾਂ ਇਹਨਾਂ ਨੂੰ ਆ ਕੇ ਕਿ ਵਧੀਆ ਡਾਕਟਰ ਨੂੰ ਜਿਹੜੇ ਐਜੂਕੇਟ ਨੇ ਉਹਨਾਂ ਨੂੰ ਆਪਾਂ ਦਿਖਾਈਏ। ਅਤੇ ਇਹਦੇ ਵਿੱਚ ਹੀ ਨਾਲ ਟੈਸਟ ਬਹੁਤ ਸਾਰੇ ਨੇ, ਪੰਜਾਹ ਤੋਂ ਪਲੱਸ ਟੈਸਟ ਨੇ ਅਤੇ ਅੱਸੀ ਪਰਸੈਂਟ ਤੋਂ ਵੱਧ ਦਵਾਈਆਂ ਨੇ। ਅਤੇ ਇਹਦਾ ਆਪਾਂ ਫ੍ਰੀ ਦੇ ਵਿੱਚ ਇਲਾਜ ਜਿਹੜਾ ਹੁੰਦਾ, ਸਰਕਾਰ ਦੀ ਬਹੁਤ ਵਧੀਆ ਪਾਲਿਸੀ ਆ, ਇਹਦਾ ਆਪਾਂ ਵੱਧ ਤੋਂ ਵੱਧ ਫਾਇਦਾ ਲਈਏ। ਐਮ ਐਲ ਏ ਇੰਦਰਜੀਤ ਕੌਰ ਮਾਨ ਜੀ ਸਾਡੇ ਹਲਕਾ ਵਿਧਾਇਕ, ਅਸੀਂ ਇਹਨਾਂ ਦਾ ਬਹੁਤ ਬਹੁਤ thank you ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਸ਼ਹਿਰ ਨੂੰ ਵਧੀਆ ਕਲੀਨਿਕ ਦੇ ਰੂਪ 'ਚ ਨਕੋਦਰ ਦਿੱਤਾ। Thank you.